ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ J K Dairy Farm Jamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਤਖਤ ਮਨਾਣਾ, ਜ਼ਿਲ੍ਹਾ ਸ਼੍ਰੀ Muktsar ਸਾਹਿਬ ਤੋਂ ਲੈ ਕੇ ਆ ਰਹੇ ਹਾਂ। ਤਖਤ ਮਨਾਣਾ ਪਿੰਡ ਦੋਸਤੋ ਨੇੜੇ ਸੱਕਾਂ ਵਾਲੀ, ਮੰਡੀ ਬਰੀ ਵਾਲਾ, ਝਬੇਲ ਵਾਲੀ, ਇਹਨਾਂ ਪਿੰਡਾਂ ਦੇ ਨੇੜੇ ਆ। ਤੇ ਵੀਡੀਓ ਜਿਹੜੀ ਅੱਜ ਦੀ ਫਿਰ ਤੋਂ ਬਾਈ ਹਰਜੀਤ ਦੇ ਫਾਰਮ ਤੋਂ ਲੈ ਕੇ ਆ ਰਹੇ ਹਾਂ। ਜਿਵੇਂ ਕਿ ਆਪ ਤੁਹਾਨੂੰ ਪਤਾ, ਪਹਿਲਾਂ ਤੁਸੀਂ ਵੀਡੀਓ 'ਚ ਦੇਖਦੇ ਆ ਵੀ ਹਰਜੀਤ ਕੋਲੇ ਚੰਗੇ ਜਾਨਵਰ ਆਉਂਦੇ ਰਹਿੰਦੇ ਆ। ਬਾਈ ਦਾ ਵਪਾਰ ਦਾ ਕੰਮ ਹੈ। ਅੱਜ ਫੇਰ ਇੱਕ ਬਹੁਤ ਸੋਹਣੀ ਮੱਝ ਆਈ ਹੈ ਬਾਈ ਕੋਲੇ। ਥਣਾਂ ਦੇ ਵਿੱਚ ਵਿਰਲ ਦੇਖ ਲਓ ਤੁਸੀਂ, ਅੱਡਰ ਤੇ ਦੇਖ ਲਓ ਤੁਸੀਂ, ਕੂਪ ਜਿਹੜੇ ਥਣਾਂ ਦੇ ਉੱਪਰਲੇ ਪਾਸੇ ਕਿੱਡੇ ਕਿੱਡੇ ਕੂਪ ਹੈ ਜਿਨ੍ਹਾਂ ਦੇ ਵਿੱਚ ਦੁੱਧ ਬਣਨਾ ਹੁੰਦਾ ਹੈ। ਤੇ ਹਵਾਨੇ ਦੀ ਚੌੜਾਈ ਦਾ ਅੰਦਾਜ਼ਾ ਤੁਸੀਂ ਥਣਾਂ ਦੀ ਚੌੜਾਈ ਤੋਂ ਹੀ ਲਾ ਲਓ ਵੀ ਜਦੋਂ ਥਣ ਇੰਨੀ ਇੰਨੀ ਦੂਰ ਹੈ, ਕੰਨੀਆਂ ਤੇ ਲੱਗੇ ਥਣ, ਤੇ ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ ਹੈ। ਤੇ ਮੱਝ ਕੱਦ ਕਾਠ ਦੀ ਵੀ ਬਹੁਤ ਹੈ ਦੋਸਤੋ। ਥੋੜਾ ਪਿੱਛੇ ਹੋ ਕੇ ਤੁਹਾਨੂੰ ਦਿਖਾਉਣੀ ਪਊਗੀ ਕਿਉਂਕਿ ਨੇੜਿਓਂ ਇਹ ਫਰੇਮ ਦੇ ਵਿੱਚ ਨਹੀਂ ਆਉਂਦੀ। ਹੁਣ ਦੇਖੋ ਤੁਸੀਂ, ਪੂਰੀ ਲੰਬਾਈ ਵਾਲੀ ਆ। ਅੰਦਰ ਬੱਧੀ ਥੋੜਾ ਜਿਹਾ ਹਨੇਰਾ ਪੈਂਦਾ, ਬਾਹਰ ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ। ਤੇ ਇਧਰਲੀ ਸਾਈਡ ਤੋਂ ਪਿਛਲੇ ਪਾਸੋਂ ਵੀ ਅੱਡਰ ਦਾ ਤੁਹਾਨੂੰ ਅੰਦਾਜ਼ਾ ਲਵਾ ਦਿੰਦੇ। ਦੇਖੋ ਹਰਜੀਤ, ਪੂਛ ਫੜੀ ਮਾੜੀ, ਚਲ ਬਸ ਚੱਕ ਲਿਆ ਆਪ ਹੀ ਉਹਨੇ। ਇੱਕ ਨੰਬਰ ਮੱਝ ਆ ਦੋਸਤੋ। ਸਿੰਗ ਵਗੈਰਾ ਵੀ ਦਿਖਾ ਦਿੰਦਾ ਤੁਹਾਨੂੰ ਕਿ ਕਿਸੇ ਪਾਸੋਂ ਆਪਾਂ ਕਸਰ ਨਹੀਂ ਛੱਡਦੇ। ਇੱਕ ਇੱਕ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਬਾਕੀ ਤੁਸੀਂ ਤਸੱਲੀ ਆਪ ਆ ਕੇ ਕਰਨੀ ਹੁੰਦੀ ਆ। ਠੀਕ ਹੈ, ਮੱਥਾ ਕਾਲਾ, ਕੋਈ ਚਟਾਕ ਨਹੀਂ ਮੱਥੇ ਦੇ ਵਿੱਚ। ਇਹ ਪਸ਼ੂ ਥੋੜਾ ਬਹੁਤ ਖੁਰਕਦੇ ਰਹਿੰਦੇ ਆ ਤਾਂ ਵਾਲ ਜੇ ਮੱਥੇ ਚੋਂ ਝੜ ਜਾਂਦੇ ਆ। ਇੱਧਰ ਨੂੰ ਕਰੀ ਹਰਜੀਤ ਥੋੜਾ ਜਿਹਾ। ਔਰ ਇੱਕ ਚੀਜ਼ ਤੁਹਾਨੂੰ ਇਹਦੇ 'ਚ ਹੋਰ ਦੱਸਦੇ ਆ ਵੀ ਬਹਿਣੀ ਵਾਲੇ ਪਾਸਿਓਂ ਜਿਹੜਾ ਪੁੜਾ ਉਹ ਥੋੜਾ ਜਿਹਾ ਨਵਾਉਂਦੀ ਹੈ, ਜਿਵੇਂ ਛਾਪ ਢਲੀ ਜਿਹਨੂੰ ਕਹਿ ਦਿੰਦੇ ਆਪਾਂ, ਜ਼ਿਆਦਾ ਨਹੀਂ ਹੈਗਾ, ਬੇਮਲੂਮਾ ਜਿਹਾ, ਮਤਲਬ ਦੱਸਿਆ ਪਤਾ ਲੱਗਦਾ, ਨਹੀਂ ਤਾਂ ਬੰਦਾ ਖਿਆਲ ਨਹੀਂ ਕਰਦਾ। ਪਰ ਆਪਣਾ ਫਰਜ਼ ਬਣਦਾ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਈਏ। ਬਾਕੀ ਕਿਸੇ ਵੀ ਪਾਸਿਓਂ ਮੱਝ ਖੁੰਝੀ ਨਹੀਂ ਗੀ, ਦੁੱਧ ਨੂੰ ਵੀ ਬਹੁਤ ਚੰਗੀ ਹੈ, ਵਜਨਦਾਰ ਹੈ, ਸੋਹਣੀ ਸੁਨੱਖੀ ਵੀ ਪੂਰੀ ਹੈ। ਬਾਕੀ ਜਾਣਕਾਰੀ ਆਪਾਂ ਬਾਈ ਹਰਜੀਤ ਤੋਂ ਲੈਨੇ ਆ। ਹੋਰ ਹਰਜੀਤ, ਕੀ ਹਾਲ ਹੈ?
ਵਧੀਆ ਵਧੀਆ ਬਾਈ।
ਜਾਨਵਰ ਚੰਗੇ ਲਿਆਉਣਾ ਤੂੰ, ਹੈਂ?
ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਇਹਦੇ ਬਾਰੇ ਜਾਣਕਾਰੀ ਮੱਝ ਬਾਰੇ ਦੱਸੀ ਜਰਾ।
ਇਹ ਜੀ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ ਸੂਣੀ ਆ?
ਹਾਂਜੀ।
ਠੀਕ ਹੈ।
ਤੇ ਦੂਜੇ ਸੂਏ ਯਾਨੀ ਸਤਾਰਾਂ ਪਲੱਸ ਦੁੱਧ ਦਿੱਤਾ।
ਸਤਾਰਾਂ ਪਲੱਸ ਦੁੱਧ ਦਿੱਤਾ ਦੂਜੇ ਸੂਏ।
ਹਾਂਜੀ।
ਠੀਕ ਹੈ, ਤੇ ਸੀਮਨ ਵਗੈਰਾ ਦੱਸਿਆ ਉਹਨਾਂ ਨੇ ਕਿਹੜਾ ਲੱਗਿਆ?
ਨਹੀਂ ਜੀ, ਐਵੇਂ ਕਹਿ ਦਈਏ ਟੀਕਾ ਭਰਾਇਆ, ਪਰ ਆਪਾਂ ਨੂੰ ਤਾਂ ਪੁੱਛਿਆ ਵੀ ਨਹੀਂਗਾ ਤੇ।
ਓਕੇ, ਤੇ ਹੁਣ ਕਿੰਨੇ ਕੁ ਦਿਨ ਲੈ ਜੂ ਇਹ?
ਇਹਦੇ ਜੀ ਇੱਕ ਤਰੀਕ ਨੂੰ ਦਿਨ ਪੂਰੇ ਆ ਜੀ ਮਾਲਕਾਂ ਦੇ ਦੱਸਣ ਦਾ।
ਇੱਕ ਤਰੀਕ ਨੂੰ।
ਹਾਂਜੀ।
ਅੱਜ ਦੋਸਤੋ ਤੇਈ ਤਰੀਕ ਹੈ ਤੇ ਇੱਕ ਤਰੀਕ ਨੂੰ ਦਿਨ ਪੂਰੇ ਆ, ਮਤਲਬ ਸੱਤ ਕੁ ਦਿਨ ਰਹਿੰਦੇ ਆ ਇਹਦੇ। ਤੇ ਠੰਡੀ ਸੀਲ ਆ, ਦੇਖੋ ਤੁਸੀਂ, ਜਦੋਂ ਬਗਾਨਾ ਬੰਦਾ ਕੈਮਰਾ ਲੈ ਕੇ ਕੋਲੇ ਖੜਾ ਹੋਵੇ ਤੇ ਪਸ਼ੂ ਗਾਲਾਂ ਨਹੀਂ ਕਰਦਾ। ਹਰਜੀਤ, ਸਾਈਡ ਤੇ ਉਹ ਗਾਲਾ ਕਰਦੀ ਦਿਖਾਈ। ਆਹ ਦੇਖੋ, ਇਹ ਚੰਗੇ ਸੀਲ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਗਾਲਾ ਕਰਨਾ। ਕੋਈ ਘਬਰਾਹਟ ਨਹੀਂ ਮੱਝ ਦੇ ਵਿੱਚ, ਐਂ ਹਾਥੀ ਵਾਂਗੂ ਖੜੀ ਹੈ ਪੈਰ ਗੱਡ ਕੇ। ਤੇ ਸਭ ਤੋਂ ਜਿਹੜੀ ਵਧੀਆ ਚੀਜ਼ ਆ ਤੁਸੀਂ ਦੇਖੋ, ਮੈਨੂੰ ਜਿਹੜੀ ਵਧੀਆ ਲੱਗ ਰਹੀ ਹੈ, ਥਣਾਂ ਦੇ ਵਿੱਚ ਵਿਰਲ ਦੇਖੋ ਤੇ ਥਣਾਂ ਦਾ ਸਾਈਜ਼ ਦੇਖੋ, ਅੱਡਰ ਦਾ ਸਾਈਜ਼ ਦੇਖੋ। ਇੱਕ ਹੁੰਦਾ ਵੀ ਤਾਂ ਜੇ ਚੜਿਆ ਦਿਸਦਾ ਹੀ ਨਹੀਂ, ਮਤਲਬ ਇਹ ਵੀ ਨਹੀਂ ਹਵਾਨਾ ਲੌਂਕਦਾ, ਪਰ ਹਵਾਨੇ ਦਾ ਸਾਈਜ਼ ਵੱਡਾ ਹੈ, ਇਸ ਕਰਕੇ ਪੂਰਾ ਜਿਹੜਾ ਦਮਦਾਰ ਹੈ, ਜ਼ਬਰਦਸਤ ਹੈ, ਜੋਸ਼ ਵਾਲਾ ਹਵਾਨਾ ਹੈ। ਹਰਜੀਤ ਤੋਰ ਲਈਏ ਫਿਰ ਇਹਨੂੰ ਮਾੜਾ ਜਿਹਾ। ਲਓ ਤੋਰ ਲਾ ਬਾਹਰ ਨੂੰ, ਤੋਰ ਲਾ, ਕੋਈ ਨਹੀਂ। ਦੋਸਤੋ ਦੋਹਰਾ ਗੇੜਾ ਕਢਾਵਾਂਗੇ, ਉਧਰ ਨੂੰ ਲੈ ਜਾਂਦੇ ਆ ਕਿਉਂਕਿ ਧੁੱਪ ਪੈਂਦੀ, ਪਤਾ ਨਹੀਂ ਕਿਹੜੇ ਪਾਸਿਓਂ ਥੋੜ੍ਹਾ ਜਿਹਾ ਸਾਫ਼ ਆਊਗਾ, ਤੇ ਇਸ ਕਰਕੇ ਲੰਮਾ ਗੇੜਾ ਕਢਾ ਦਿਆਂਗੇ। ਚਲ ਰੱਬ ਨੇ ਧੁੱਪ ਛਾਂ ਕਰ ਲਈ ਹੈ ਨਾ ਬੱਦਲਾਂ ਦੀ। ਰਾਤ ਮੀਂਹ ਪੈ ਕੇ ਹਟਿਆ। ਤੁਸੀਂ ਵੀ ਦੱਸੋ ਜੀ ਕਮੈਂਟ ਕਰਕੇ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਮੀਂਹ ਪਿਆ। ਸਾਡੇ Muktsar ਦੇ ਵਿੱਚ ਤਾਂ ਰਾਤ ਪਿਆ। ਲਓ ਪਿੱਠ ਪੂੜਾ ਦੇਖ ਲਓ, ਪੂਰਾ ਜ਼ਬਰਦਸਤ ਹੈ। ਲੈ ਹਰਜੀਤ, ਮੱਝ ਤਾਂ ਆਪਾਂ ਦਿਖਾਤੀ ਹੈ, ਵੇਖਣ ਵਾਲਿਆਂ ਨੂੰ ਜੱਜਮੈਂਟ ਹੋ ਗਈ ਹੋਊਗੀ। ਤੇ ਰੇਟ ਵਗੈਰਾ ਦੱਸ ਦੇ ਬਾਈ।
ਰੇਟ ਜੀ ਆਪਾਂ ਫੋਨ ਤੇ ਕਰਾਂਗੇ ਜੀ, ਤੇ ਪਰ ਰੇਟ ਜਾਇਜ਼ ਹੀ ਹੋਊ ਜੀ ਆਪਣਾ।
ਠੀਕ ਹੈ, ਵੀ ਬਾਹਲਾ ਜ਼ਿਆਦਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਓਕੇ। ਤੇ ਵੈਸੇ ਰੇਟ ਜਿਹੜਾ ਕੋਈ ਬਾਹਲਾ ਜ਼ਿਆਦਾ ਨਹੀਂ ਹੋਊਗਾ, ਜਿਵੇਂ ਹੁਣ ਮੱਝਾਂ ਦੀ ਤਿੱਖ ਹੈ, ਮਹਿੰਗੇ ਰੇਟ ਹੈ, ਤੇ ਇਹੋ ਜਿਹੀ ਮੱਝ ਤਾਂ ਬਹੁਤ ਮਹਿੰਗੀ ਮਿਲਦੀ ਆ, ਪਰ ਇਹਦਾ ਰੇਟ ਇੰਨਾ ਜ਼ਿਆਦਾ ਨਹੀਂ ਹੋਊਗਾ। ਤੁਸੀਂ ਫੋਨ ਕਰ ਲਓ ਜੇ, ਬਾਈ ਦਾ ਨੰਬਰ ਸਕਰੀਨ 'ਤੇ ਲੱਗਿਆ। ਕੁਛ ਫੋਨ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ, ਜਾਨਵਰ ਲੈਣਾ ਨਾ ਲੈਣਾ ਉਹ ਆਪਣੀ ਬਾਅਦ ਦੀ ਗੱਲ ਹੁੰਦੀ ਆ। ਠੀਕ ਆ ਦੋਸਤੋ, ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।